ਸੁਜਾਨਪੁਰ ਦੇ ਪੁੱਲ ਨੰਬਰ 3 ਦੇ ਕੋਲ ਸਾਂਝੇ ਚੁੱਲ੍ਹੇ ਦੇ ਸਾਹਮਣੇ ਤਿਰਲੋਕਿਨਾਥ ਮੰਦਿਰ ਵਿੱਚ ਲਗਾਇਆ ਗਿਆ ਭੰਡਾਰਾ ਕੀਤੀ ਗਈ ਸਮਾਪਤੀ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸੇਵਾਦਾਰ ਅਨਿਲ ਕੁਮਾਰ ਰਿੰਕੂ ਬਾਬੇ ਨੇ ਦੱਸਿਆ ਕਿ ਅਮਰਨਾਥ ਦੀ ਯਾਤਰਾ ਹੇਤੂ ਇੱਥੇ ਲੰਗਰ ਦਾ ਆਯੋਜਨ ਕੀਤਾ ਗਿਆ ਸੀ, ਜਿੱਥੇ ਦੂਰ ਦੂਰ ਤੋਂ ਯਾਤਰੀ ਆਉਂਦੇ ਹਨ ਤਾਂ ਇੱਥੋਂ ਲੰਗਰ ਖਾ ਕੇ ਅਗਲੀ ਯਾਤਰਾ ਸ਼ੁਰੂ ਕਰਦੇ ਹਨ। ਉਹਨਾਂ ਨੇ ਦੱਸਿਆ ਕਿ ਇਸ ਵਾਰ ਲੋਕਾਂ ਦੇ ਸਹਿਯੋਗ ਨਾਲ ਪਹਿਲਾਂ ਅਮਰਨਾਥ ਦੇ ਲਈ ਲੰਗਰ ਦੀ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਬੜਾ ਹੀ ਲੰਬੇ ਸਮੇਂ ਲਈ ਚੱਲਿਆ ਅਤੇ ਲੋਕਾਂ ਦਾ ਵੀ ਕਾਫੀ ਜ਼ਿਆਦਾ ਸਹਿਯੋਗ ਰਿਹਾ ਅਤੇ ਉੱਥੇ ਹੀ ਰਹਿਣ ਬਸੇਰਾ ਵੀ ਕਰਵਾਇਆ ਗਿਆ। ਉਹਨਾਂ ਨੇ ਅਪੀਲ ਕਰਦੇ ਹੋਏ ਇਹ ਕਿਹਾ, ਇੱਥੇ ਕਾਲ ਭੈਰੋ ਦੀ ਮੂਰਤ ਦੀ ਸਥਾਪਨਾ ਕੀਤੀ ਜਾਵੇਗੀ ਤਾਂ ਕਿ ਲੋਕਾਂ ਦੀ ਸੁੱਖ ਸਹੂਲਤ ਹੋ ਸਕੇ। ਉਹਨਾਂ ਨੇ ਦਾਨੀ ਸੱਜਣਾ ਅੱਗੇ ਅਪੀਲ ਕਰਦੇ ਹੋਏ ਕਿਹਾ ਕਿ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ ਜੋ ਕਿ ਨਾਲ ਜਾਂਦੀ ਹੈ। ਇਸ ਕਾਰਨ ਜੋ ਵੀ ਦਾਨੀ ਸੱਜਣ ਹੈ, ਉਹ ਇਸ ਮੂਰਤੀ ਲਗਾਉਣ ਦੇ ਵਿੱਚ ਆਪਣਾ ਯੋਗਦਾਨ ਦੇ ਸਕਦੇ ਹਨ। ਉਹ ਅਗਲੀ ਵਾਰੀ ਇਸ ਤੋਂ ਵੱਡਾ ਭੋਲੇਨਾਥ ਦੀ ਯਾਤਰਾ ਵਾਸਤੇ ਲੋਕਾਂ ਦਾ ਖਾਣ ਪੀਣ ਦਾ ਇੰਤਜ਼ਾਮ ਕੀਤਾ ਕਰਨਗੇ। ਭੋਲੇਨਾਥ ਸਬਕੇ ਸਾਥ ਕਹਤੇ ਹੋਏ ਜੈਕਾਰ ਲਗਾਈ। ਆਓ ਦਾਨੀ ਸੱਜਣੋ, ਦਾਨ ਕਰੋ।
ਵੀ ਜਿੰਨੇ ਚੈਨਲ ਸਾਡੀਆਂ ਭੰਡਾਰੇ ਦੀਆਂ, ਸ਼ਿਵ ਭੰਡਾਰੇ ਦੀਆਂ, ਅਮਰਨਾਥ ਯਾਤਰਾ, ਜਿੰਨੇ ਵੀ ਲੰਗਰ 4-5 ਸਾਲ ਦੇ ਹੁੰਦੇ ਆ, ਉਹਦੀਆਂ ਖਬਰਾਂ ਲਗਾਉਂਦੇ ਆ, ਸਾਡੀ ਜਿਹੜੀ ਆ ਸੇਵਾ ਲੋਕਾਂ ਤੱਕ ਪਹੁੰਚਾਉਂਦੇ ਆ। ਤੁਹਾਡਾ ਔਰ ਤੁਹਾਡੇ ਚੈਨਲ ਨਾਲ ਬਹੁਤ ਬਹੁਤ ਆਭਾਰੀ ਆ। ਔਰ ਇਸ ਵਾਰ ਸਾਡਾ ਪਹਿਲਾਂ 21 ਜੁਲਾਈ ਨੂੰ ਜਿਹੜਾ ਵਾਰਸ਼ਿਕ ਮੇਲਾ ਹੁੰਦਾ ਬਾਬਾ ਜੀ ਦਾ, ਰਾਤ ਕਵਾਲੀਆਂ ਹੁੰਦੀਆਂ, ਉਹਦੇ 2 ਦਿਨਾਂ ਬਾਅਦ ਆਪਣੇ 23 ਜੁਲਾਈ ਤੋਂ ਪਹਿਲਾ ਲੰਗਰ ਅਮਰਨਾਥ ਯਾਤਰੀਆਂ ਦੀ ਸੇਵਾ 'ਚ ਲਗਾਇਆ ਸੀ ਤੇ ਬਾਬਾ ਜੀ ਭੋਲੇਨਾਥ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਚੱਲਿਆ। ਮੇਰਾ ਖਿਆਲ ਆ ਰੋਜ਼ ਦੋ ਤਿੰਨ ਬੱਸਾਂ ਸਾਡੇ ਕੋਲ ਆ ਕੇ ਖਲੋਤੀਆਂ ਯਾਤਰੀਆਂ ਦਾ। ਰਹਿਣ ਦੀ ਵਿਵਸਥਾ ਤੇ ਗੱਦੇ ਵਗੈਰਾ ਤੇ ਸਹੀ ਰਹਿਣ ਦੀ ਉਹਨਾਂ ਸੁਵਿਧਾ ਦਿੰਦੇ ਸੀ, ਚਾਹ ਪਾਣੀ, ਪਕੌੜਾ, ਖੀਰ, ਜੋ ਵੀ ਸਾਡੇ ਕੋਲ ਸੇਵਾ ਇਹ ਕਰਦੇ ਸੀ। ਔਰ ਯਾਤਰੀਆਂ ਨੂੰ ਅੱਛੀ ਵਿਵਸਥਾ ਮਿਲੀ ਹੈ, ਯਾਤਰੀ ਖੁਸ਼ ਹੋ ਕੇ ਗਏ ਨਾ, ਉਹ ਕਹਿੰਦੇ, "ਬਾਬਾ ਜੀ, ਅਗਲੀ ਵਾਰ ਆ ਫਿਰ ਤੁਹਾਡੇ ਕੋਲ ਸਟੇ ਕਰਾਂਗੇ।" ਔਰ ਸਾਨੂੰ ਪਬਲਿਕ ਦਾ ਵੀ ਸਹਿਯੋਗ ਰਿਹਾ ਔਰ ਆਪਣੇ ਜੀਆਂ ਦਾ ਜਿੰਨੇ ਵੀ ਸੇਵਾਦਾਰ ਆ, ਬਹੁਤ ਵਧੀਆ ਉਹਨਾਂ ਡਿਊਟੀ ਵੀ ਕੀਤੀ, ਸਹਿਯੋਗ ਕੀਤਾ। ਔਰ ਉਹਨਾਂ ਦੀ ਜੋਤ ਲਾਈ ਗਈ ਆ, ਅਖੰਡ ਜੋਤ ਜਿਹੜੀ ਆ ਭੋਲੇਨਾਥ ਦੀ। ਔਰ ਭੋਲੇਨਾਥ ਦੀ ਇੰਨੀ ਕਿਰਪਾ ਹੋਈ ਆ ਕਿ ਇੰਨਾ ਰਸ਼ ਸ਼ਾਇਦ ਵੱਡੇ ਲੰਗਰਾਂ 'ਚ ਨਹੀਂ ਜਿੰਨਾ ਕੁ ਰਸ਼ ਭੋਲੇਨਾਥ ਨੇ ਸਾਡੇ ਕੋਲ ਇਹ 15-16 ਦਿਨ ਲਗਾਤਾਰ ਭੇਜਿਆ। ਬਹੁਤ ਵਧੀਆ ਕੰਮ ਹੈ। ਐਸਐਫ ਆਪਣੇ 112, ਉਹ ਜਿਹੜੇ ਬਾਈਕ ਵਾਲੇ ਆਉਂਦੇ ਜਾਂਦੇ ਧਿਆਨ ਮਾਰਦੇ ਸੀ, ਨਿਗਾਹ ਰੱਖਦੇ ਸੀ, ਉਹਨਾਂ ਤੋਂ ਬਹੁਤ ਵਧੀਆ ਸਾਨੂੰ ਸੁਵਿਧਾ ਮਿਲੀ ਆ ਪ੍ਰਸ਼ਾਸਨ ਤੋਂ ਵੀ, ਉਹਨਾਂ ਦਾ ਵੀ thanks ਕਰਨੇ ਆ। ਔਰ ਆਪਣੇ ਜਿੰਨੇ ਵੀ ਸਮਾਜ ਸੇਵਕ ਆ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਨੇ ਆ, ਸ਼ੁਕਰੀਆ ਕਰਨੇ ਆ। ਔਰ ਅਸੀਂ ਭੋਲੇਨਾਥ ਅੱਗੇ ਅਰਜ਼ ਕਰਨੇ ਆ ਕਿ ਹਰ ਸਾਲ, ਇਸ ਵਾਰ ਪਹਿਲਾ ਲੰਗਰ ਹੀ, ਅਗਲੇ ਸਾਲ ਜਨਤਾ ਦੇ ਸਹਿਯੋਗ ਨਾਲ ਵਧੀਆ ਹਰ ਤਰ੍ਹਾਂ ਦਾ ਪਕਵਾਨ ਲੱਗੇ, ਹਰ ਤਰ੍ਹਾਂ ਦੀ ਸੇਵਾ ਜਿਹੜੀ ਹੈ ਯਾਤਰੀਆਂ ਨੂੰ ਦਿੱਤੀ ਜਾਏ, ਕਿਉਂਕਿ ਯਾਤਰੀ ਦੂਰ ਦੂਰ ਤੋਂ ਆਉਂਦੇ ਆ। ਜਦੋਂ ਆਊਟ ਆਫ ਸਟੇਟ ਜਿਵੇਂ J&K ਚੱਲ ਜਾਂਦੇ, ਉਹਨਾਂ ਨੂੰ ਥੋੜਾ ਖਾਣ ਪੀਣ ਦੀ ਬੜੀ ਦਿੱਕਤ ਹੁੰਦੀ ਆ। ਉਹ ਡਾਊਟਫੁਲ ਹੁੰਦੇ ਆ ਕਿ ਅਸੀਂ ਖਾਈਏ ਜਾਂ ਨਾ ਖਾਈਏ। ਸਾਡੇ ਪੰਜਾਬ ਚੋਂ ਆਲ ਜਿਹੜੇ ਯਾਤਰੀ ਆ, ਹਰਿਆਣਾ ਵਗੈਰਾ, ਦਿੱਲੀ, ਮੱਧ ਪ੍ਰਦੇਸ਼, ਪੰਜਾਬ ਤੋਂ ਰਾਸ਼ਨ ਔਰ ਲੰਗਰ ਬੜੇ ਖੁਸ਼ ਹੋ ਕੇ ਖਾਂਦੇ ਆ। ਉਹਨਾਂ ਨੂੰ ਪਤਾ ਸ਼ੁੱਧ ਵੈਸ਼ਨੋ ਜਿਹੜਾ ਸਾਨੂੰ ਲੰਗਰ ਮਿਲਣਾ। ਇਸ ਕਰਕੇ ਪੰਜਾਬ ਤੋਂ ਜਿਹੜਾ ਬੜੇ ਆਨੰਦ ਆਉਂਦਾ ਉਹਨਾਂ ਨੂੰ ਰਹਿਣ ਦਾ ਤੇ ਕਹਿੰਦੇ ਬਾਬਾ ਜੀ ਕਿ ਇਹੋ ਜਿਹੇ ਲੰਗਰ ਤੇ ਫਿਰ ਤੋਂ ਦੁਬਾਰਾ ਇਸੇ ਲੰਗਰ ਤੇ ਸਟੇ ਕਰਾਂਗੇ। ਕੋਈ ਨਹੀਂ, ਇੱਕ ਡਿਊਟੀ ਸਮਝ ਕੇ, ਜ਼ਿੰਮੇਵਾਰੀ ਸਮਝ ਕੇ, ਭਗਤੀ ਭਾਵਨਾ ਨਾਲ ਸਾਡੇ ਜਿਹੜੇ ਜੀ ਆ ਔਰ ਆਪਣੇ ਮੈਂਬਰ ਆ, ਉਹ ਸਾਰੇ ਤਤਪਰ ਆ ਬਿਲਕੁਲ ਕਿ ਅਸੀਂ ਇੱਥੇ ਸ਼ਿਵ ਮੰਦਿਰ ਦੇ ਵਿੱਚ ਜਿਸ ਤਰ੍ਹਾਂ ਕਿ 21 ਮਾਰਚ ਨੂੰ ਹਰ ਵਾਰੀ ਲੰਗਰ ਹੁੰਦਾ ਭੋਲੇਨਾਥ ਜੀ ਦਾ, ਸ਼ਿਵ ਵਿਆਹ ਹੁੰਦਾ, ਉਸ ਮੰਦਿਰ ਦੇ ਵਿੱਚ ਅਸੀਂ ਇੱਕ ਸ਼ਿਵ ਪ੍ਰਤਿਮਾ ਜਿਹੜੀ ਲਗਾਣੀ ਹੈ ਤੇ ਸ਼ਹਿਰ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਇਹ ਅਪੀਲ ਕਰਨਾ ਕਿ ਸਾਡੀ ਸਮਿਤੀ ਦਾ ਵੱਧ ਤੋਂ ਵੱਧ ਸਹਿਯੋਗ ਕਰੋ, ਜਿਹੜਾ ਮੰਦਿਰ ਬਹੁਤ ਅੱਛੇ ਤਰੀਕੇ ਨਾਲ ਬਣਾਇਆ ਜਾਏ, ਕਿਸੇ ਚੀਜ਼ ਦੀ ਕਮੀ ਪੇਸ਼ੀ ਨਾ ਰਹੇ ਔਰ ਭੋਲੇਨਾਥ ਸਭ ਤੇ ਆਪਣੀ ਕਿਰਪਾ ਬਣਾਏ ਰੱਖਣ।